ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੈਂ ਰਮਨਪ੍ਰੀਤ ਸਿੰਘ, ਸੂਬਾ ਪ੍ਰਧਾਨ ਪੀਐਸ ਟੈਟ ਪਾਸ ਬੇਰੁਜ਼ਗਾਰ ਡੀਪੀਈ ਯੂਨੀਅਨ ਪੰਜਾਬ। ਜਿਵੇਂ ਕਿ ਸਾਥੀਓ, ਤੁਹਾਨੂੰ ਸਭ ਨੂੰ ਪਤਾ ਹੀ ਹੈ ਕਿ ਬੀਤੇ ਦਿਨੀ ਸਿੱਖਿਆ ਮੰਤਰੀ ਸਰਦਾਰ ਹਰਜੋਤ ਸਿੰਘ ਬੈਂਸ ਦੇ ਨਾਲ ਸਾਡੀ ਯੂਨੀਅਨ ਦੀ ਮੀਟਿੰਗ ਹੋਈ ਸੀਗੀ, ਜਿਸ ਦੇ ਵਿੱਚ ਅਸੀਂ ਆਪਣੀ ਯੂਨੀਅਨ ਦੀਆਂ ਕੁਝ ਮੰਗਾਂ ਰੱਖੀਆਂ ਸੀਗੀਆਂ, ਜਿਸ ਦੇ ਵਿੱਚ ਪੱਚੀ ਸੌ ਡੀਪੀਈ, ਇੱਕ ਹਜ਼ਾਰ ਲੈਕਚਰਰ, ਦਸਵੀਂ ਤੱਕ ਜਿਹੜਾ ਹੈਗਾ ਫਿਜ਼ੀਕਲ ਐਜੂਕੇਸ਼ਨ ਦਾ ਸਬਜੈਕਟ ਲਾਜ਼ਮੀ ਕਰਨ ਦੀ ਗੱਲ ਔਰ ਪਚਵੰਜਾ ਪਰਸੈਂਟ ਵਾਲੀ ਸ਼ਰਤ ਅਤੇ ਜਿਹੜੇ ਸਾਥੀ ਪੀਐਸਟੈਟ ਪਾਸ ਕਰਨ ਤੋਂ ਬਾਅਦ ਓਵਰੇਜ ਹੋਏ ਹਨ, ਉਹਨਾਂ ਨੂੰ ਮੌਕਾ ਦੇਣ ਦੀ ਗੱਲ ਅਸੀਂ ਰੱਖੀ ਸੀਗੀ। ਸਿੱਖਿਆ ਮੰਤਰੀ ਨੇ ਸਾਨੂੰ ਸਾਰੀਆਂ ਮੰਗਾਂ ਸਾਡੀਆਂ ਜਿਹੜੀਆਂ ਹੈਗੀਆਂ ਉਹ ਸੁਣੀਆਂ। ਸੁਣਨ ਤੋਂ ਬਾਅਦ ਉਸਨੇ ਸਾਨੂੰ ਇਹ ਕਿਹਾ ਕਿ ਤੁਹਾਡੀਆਂ ਪੋਸਟਾਂ ਆਉਣਗੀਆਂ, ਪਰ ਮੈਂ ਤੁਹਾਨੂੰ ਜ਼ਿਆਦਾ ਗਿਣਤੀ ਦੇ ਵਿੱਚ ਪੋਸਟਾਂ ਨਹੀਂ ਦੇ ਸਕਦਾ। ਕਦੋਂ ਆਉਣਗੀਆਂ, ਕਿੱਦਾਂ ਆਉਣਗੀਆਂ, ਇਹਦੇ ਬਾਰੇ ਹਜੇ ਸਾਨੂੰ ਕੋਈ ਉਹਨਾਂ ਨੇ ਪੱਕੀ ਗੱਲ ਨਹੀਂ ਕਹੀ ਹੈਗੀ। ਉਹਨਾਂ ਨੇ ਸਿਰਫ ਸਾਨੂੰ ਵਰਬਲੀ ਜਿਹੜਾ ਹੈਗਾ ਮਿੱਠੀ ਗੋਲੀ ਦੇ ਕੇ ਸਾਨੂੰ ਜਿਹੜਾ ਹੈਗਾ ਯੂਨੀ ਆਪਣਾ ਮੀਟਿੰਗ ਤੋਂ ਭੇਜ ਦਿੱਤਾ ਹੈਗਾ। ਉਸ ਤੋਂ ਬਾਅਦ ਸਾਥੀਓ, ਹੁਣ ਅਸੀਂ ਸਾਰੇ ਯੂਨੀਅਨ ਦੇ ਜਿਹੜੇ ਆਗੂ ਅੱਗੇ ਲੱਗੇ ਨੇ, ਉਹਦੇ ਨਾਲ ਮੀਟਿੰਗ ਕੀਤੀ ਹੈ, ਵਿਚਾਰ ਚਰਚਾ ਕੀਤੀ ਹੈ ਤੇ ਉਸ ਤੋਂ ਬਾਅਦ ਅਸੀਂ ਗਿਆਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ Sangrur ਵਿੱਚ ਫਿਰ ਤੋਂ ਇੱਕ ਵਾਰ ਧਰਨਾ ਅਨਾਉਂਸ ਕੀਤਾ ਹੈਗਾ ਹੈ। ਸਾਥੀਓ, ਇਹ ਧਰਨਾ ਤੁਹਾਡੇ ਸਹਿਯੋਗ ਦੇ ਨਾਲ ਹੀ ਲੱਗੇਗਾ। ਸੋ ਸਾਰੇ ਸਾਥੀਆਂ ਨੂੰ ਬੇਨਤੀ ਹੈ ਕਿ ਜਿੰਨੇ ਵੀ ਸਾਥੀ ਵੱਧ ਚੜ੍ਹ ਕੇ ਹਿੱਸਾ ਲੈਣਗੇ, ਵੱਧ ਚੜ੍ਹ ਕੇ ਇਸ ਧਰਨੇ ਦੇ ਵਿੱਚ ਆਉਣਗੇ, ਉਨਾ ਹੀ ਸਾਨੂੰ ਜਿਹੜਾ ਹੈਗਾ ਵੱਧ ਲਾਭ ਹੋਵੇਗਾ, ਸਾਡਾ ਧਰਨਾ ਜਿਹੜਾ ਹੈਗਾ ਉਹ ਸਕਸੈਸਫੁਲ ਹੋਵੇਗਾ। ਸਾਥੀਓ, ਜੇ ਤੁਸੀਂ ਇਹ ਸੋਚਦੇ ਆ ਕਿ ਅਸੀਂ ਘਰ ਬੈਠ ਕੇ ਪੋਸਟਾਂ ਕਢਵਾ ਲੈਣਗੇ, ਤਾਂ ਕਦੇ ਵੀ ਇਹ ਚੀਜ਼ਾਂ ਨਹੀਂ ਹੋਣਗੀਆਂ। ਘਰ ਬੈਠਿਆਂ ਨੂੰ ਕੋਈ ਪੋਸਟ ਨਹੀਂ ਦੇਵੇਗਾ। ਅੱਜ ਤੱਕ ਬਹੁਤ ਘੱਟ ਪੋਸਟਾਂ ਜਿਹੜੀਆਂ ਫਿਜ਼ੀਕਲ ਐਜੂਕੇਸ਼ਨ ਦੀਆਂ ਸਿਰੇ ਚੜ੍ਹੀਆਂ ਨੇ, ਪਰ ਸਾਥੀਓ, ਸਾਡੇ ਕੋਲ ਪੀਐਸ ਟੈਟ ਦਾ ਇੱਕ ਜਿਹੜਾ ਪਹਿਲੀ ਵਾਰ ਸਾਡੇ ਸਬਜੈਕਟ ਦਾ ਟੈਸਟ ਹੋਇਆ ਹੈਗਾ, ਇਹ ਸਾਡੇ ਕੋਲ ਪਲੱਸ ਪੁਆਇੰਟ ਹੈਗਾ ਏ। ਸਾਥੀਓ, ਅਗਰ ਅਸੀਂ ਪੋਸਟਾਂ ਕਢਵਾਉਣੀਆਂ ਤਾਂ ਪੀਐਸ ਟੈਟ ਦੇ ਆਧਾਰ ਤੇ ਹੀ ਕਢਵਾ ਸਕਦੇ ਹਾਂ ਤੇ ਇਹ ਪੋਸਟਾਂ ਦੇ ਵਿੱਚ ਕਿਸੇ ਤਰ੍ਹਾਂ ਦੀ ਵੀ ਕੋਈ ਕਿੰਤੂ ਪਰੰਤੂ ਨਹੀਂ ਹੋ ਸਕਦੀ, ਕਿਉਂਕਿ ਪਹਿਲੀ ਵਾਰ ਪੰਜਾਬ ਦੇ ਵਿੱਚ ਪੀਐਸ ਟੈਟ ਸਰੀਰਕ ਸਿੱਖਿਆ ਦਾ ਹੋਇਆ ਹੈਗਾ ਏ ਤੇ ਬਹੁਤ ਸਾਰੇ ਸਾਥੀਆਂ ਨੇ ਇਸ ਨੂੰ ਪਾਸ ਕੀਤਾ ਏ। ਪਾਸ ਕਰਨ ਤੋਂ ਬਾਅਦ ਹੁਣ ਸਰਕਾਰ ਨੂੰ ਕਿੰਨਾ ਟਾਈਮ ਹੋ ਗਿਆ ਜਿਹੜੀਆਂ ਪੋਸਟਾਂ ਨਹੀਂ ਕੱਢ ਰਹੀ। ਸੋ ਸਾਥੀਓ, ਜਿੰਨਾ ਵੱਧ ਚੜ੍ਹ ਕੇ ਤੁਸੀਂ ਹਿੱਸਾ ਪਾਓਗੇ, ਤਨ ਮਨ ਧਨ ਦੇ ਨਾਲ, ਉਨਾ ਹੀ ਜਲਦੀ ਅਸੀਂ ਇਹਨਾਂ ਪੋਸਟਾਂ ਨੂੰ ਜਿਹੜਾ ਹੈਗਾ ਸਰਕਾਰ ਤੋਂ ਲੈ ਸਕਾਂਗੇ। ਸੋ ਫਿਰ ਤੋਂ ਇੱਕ ਵਾਰ ਬੇਨਤੀ ਕੀਤੀ ਜਾਂਦੀ ਹੈ ਸਾਰੇ ਸਾਥੀਆਂ ਨੂੰ ਕਿ ਸਾਰੇ ਸਾਥੀ ਗਿਆਰਾਂ ਫਰਵਰੀ ਦੋ ਹਜ਼ਾਰ ਚੌਵੀ ਨੂੰ ਦਸ ਵਜੇ ਸੰਗਰੂਰ ਪਹੁੰਚਣ। ਧੰਨਵਾਦ ਜੀ।